ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ ਕਿਤੋਂ ਵੀ ਖੜਦੇ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕਲਾਂ ਤੇ ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬਾਈ ਹਰਪਾਲ ਸਿੰਘ ਦੇ ਕੋਲ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦੇਣੇ, ਐਂਡ ਤੱਕ ਜਰੂਰ ਜੁੜੇ ਰਹੋ। ਆਪਣੀ ਨਰਖ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਆ ਕਰੋ ਕਿਸੇ ਵੀ ਵੀਡੀਓ ਦੇ ਸੱਜਣੋ। ਖਰੀਦਦਾਰੀ ਕੋਈ ਵੀ ਕਰਦਾ ਭੈਣ ਭਰਾ ਤੇ ਧੋਖੇ ਧਾੜੀ ਬੜੇ, ਆਪਣੀ ਜਰੂਰ ਨਰਖ ਪਰਖ ਤਸੱਲੀ ਕਰਿਆ ਕਰੋ। ਜਿੱਥੇ ਵਿਸ਼ਵਾਸ ਆ ਉੱਥੋਂ ਆਨਲਾਈਨ ਵੀ ਮੰਗਾ ਲਿਆ ਕਰੋ। ਤੇ ਆਓ ਕਰੀਏ ਗੱਲਬਾਤ। ਬਾਈ ਹਰਪਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਵਧੀਆ ਭਾਈ, ਸਤਿ ਸ੍ਰੀ ਸਭ ਠੀਕ ਠਾਕ, ਵਧੀਆ ਜੀ।
ਹੋਰ ਸੁਣਾਓ? ਠੀਕ ਆ ਜੀ। ਐਡਰੈਸ ਨੋਟ ਕਰੀਏ।
ਪਿੰਡ ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, Mobile number?
9779977127।
ਅੱਜ ਫਿਰ ਇੱਕੋ ਹੀ?
ਹਾਂਜੀ, ਇੱਕ ਦੋ ਮੱਝਾਂ ਸੀ, ਉਹ ਵੇਚ ਗਈਆਂ।
ਮੱਝਾਂ ਕਿੱਥੇ ਘੱਲਤੀਆਂ ਜੀ?
ਇਹ ਦੋ ਰਾਜੋਕੇ ਚਲੇ ਗਈਆਂ ਜੀ, ਇੱਕ ਤੋਕੜ ਗੱਭਣੀ, ਇੱਕ ਸੱਜਰ।
ਅੱਛਾ, ਇਹ ਨੀਲੀ, ਇੱਕ ਨੀਲੀ ਦੀ ਸੀ।
ਆਹੋ, ਤੋਕੜ ਗੱਭਣੀ।
ਅੱਛਾ, ਨੀਲੀ ਵਾਲੀ ਤੋਕੜ ਗੱਭਣੀ ਤੇ ਗਾਂ ਹੀ ਰਹਿ ਗਈ ਆ।
ਹਾਂਜੀ ਹਾਂਜੀ। ਆ ਗਾਂ ਇੱਕ ਰਹਿ ਗਈ ਜੀ।
ਠੀਕ ਆ। ਤੇ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਣਾ ਜੀ ਇਹ।
ਕਿੰਨਾ ਕੁ ਦੁੱਧ ਪਾ ਜੂਗੀ?
ਦੁੱਧ ਉਹ ਮਾਲਕ ਤਾਂ ਦੇ 17-18 ਲੀਟਰ ਅੱਗੇ ਭਰਦੀ ਰਹੀ ਆ।
ਕਿੰਨਾ ਦਿਨ ਸਮਾਂ ਰਹਿ ਗਿਆ ਸੂਣ ਚ?
ਇਹ ਤੇ ਅਜੇ 6 ਤੋਂ 7 ਦਿਨ, ਹਫਤਾ ਲੈ ਜਾਏਗੀ।
ਹਫ਼ਤਾ ਇੱਕ ਖੜੂਗਾ ਹਨਾ।
ਹਾਂਜੀ ਹਾਂਜੀ। ਬਾਨਾ ਬੂਨਾ ਵੈੜ ਨੇ ਚੰਗਾ, ਥਣ ਥੁਣ ਚੰਗਾ ਲੱਗਾ।
ਥਾਂ ਵਾਹ ਜੀ ਵਾਹ, ਥਾਣ ਬੜਾ ਕੰਮ ਦਾ ਲੱਗਾ ਹੈ।
ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ।
ਵਾਹ ਜੀ, ਗੂੰ ਦੀ ਆਉਂਦੀ ਫਿਰ।
ਹਾਂਜੀ, ਗੂੰਦ ਹੀ ਆਉਂਦੀ ਆ ਜੇ।
ਮਿਲਕ ਮੈਨ ਬੜੀ ਸੋਹਣੀ ਲੱਗੀ ਸੱਜਣੋ।
ਹਾਂਜੀ,
ਥਾਣ ਵੇਖੋ ਕਿੱਡਾ ਸੋਹਣਾ ਰੋਗ ਰੋਗ ਦਾ ਮੋਟਾ। ਤੇ ਲੜ ਲੂੜ ਵਿਖਾਇਓ ਬਾਈ ਹਰਪਾਲ ਸਿਆਂ, ਲੜ ਮਗਰੋਂ ਫੜ ਕੇ ਵਿਖਾਇਓ ਹਨਾ।
ਅਜੇ ਅਜੇ ਢਿੱਲਾਂ ਢੁੱਲਾਂ ਬੜੀਆਂ ਵੇਖੋ।
ਵਾਹ ਜੀ ਵਾਹ, ਢਿੱਲ ਵੇਖੋ ਕਿੰਨੀ ਸੱਜਣੋਂ ਪਈ ਆ। ਤੇ ਹਾਂ ਬਣ ਜਾਣਾ ਅੱਜ ਵੈੜ ਨੇ, ਵੈੜ ਪੂਰੀ ਬਣ ਜੂ।
ਥੋੜੀ ਜਿਹੀ ਧੱਕ ਅਗਲੇ ਬੰਨੇ ਨੂੰ ਰੱਖਦੀ, ਬਾਕੀ ਬਾਕੀ ਮਗਰੋਂ ਲੜ ਲੁੜ ਕੱਢ ਜੂਗੀ ਸਾਰੇ।
ਖੁੱਲ ਕੇ ਤੋਰਾ ਕਰਾਈਏ ਚੈੱਕ। 8 ਦਿਨ ਪਏ ਤੇ ਫਿਰ 8 ਦਿਨਾਂ ਦੇ ਵਿੱਚ ਵਿੱਚ ਵੈੜ ਪੂਰੀ, ਵੈੜ ਤੇ ਰਾਤੋਂ ਰਾਤ ਪੂਰੀ ਫਸ ਜਾਂਦੀ ਜੇ ਫਸਣਾ ਹੋਵੇ ਜਿੰਨੇ।
ਯਾਦ ਬਰੀਡ ਹੈ, 17-18 ਲੀਟਰ ਦੁੱਧ ਇਹਨੂੰ ਚੁੱਕੀ ਜਾਂਦਾ ਕਰਮਾਂ ਵਾਲੀ ਨੂੰ।
ਹਾਂ ਹਾਂ, ਨਹੀਂ ਤੋਰਾ ਵੀ ਚੰਗਾ ਹਨਾ, ਸੋਹਣੀ ਆ।
ਹਾਂਜੀ, ਦੂਜੇ ਸੂਏ ਕੀ ਸੁਣਾ
ਹਾਂ, ਮੋੜ ਲਈਏ। ਵਾਹ ਜੀ ਵਾਹ, ਪੂਰੀ ਓਕੇ ਰਿਪੋਰਟ ਆ ਹਨਾ। ਵਾਟ ਵੂਟ ਬਹਾਨੇ ਦੇ ਪੂਰੇ ਪਏ ਹਨਾ।
ਆ ਟਵਾਟ ਵੂਟ ਸਾਰੇ ਲੜਾ ਲੂੜਾ ਕੱਢੂਗਾ ਵੀ।
ਲਓ ਜੀ ਸੱਜਣੋ, ਨਰਖ ਪਰਖ ਤਸੱਲੀਆਂ ਕਰਕੇ ਚਿੱਪ ਕੇ ਲੈ ਜਾਓ। ਬਾਕੀ ਵੈੜ ਚੰਗੀ ਸੋਹਣੀ ਆ ਤੇ ਦੁੱਧ ਵੀ 17-18 ਕਿਲੋ ਭਰਿਆ ਵੈੜ ਨੇ। ਦੂਜਾ ਸੂਆ ਹਾਰ ਕੀ, ਦੂਜਾ ਸੂਆ ਹੀ ਸੋਹਣੀ ਆ।
ਹਾਂਜੀ, ਦੂਜਾ ਦੂਜਾ।
ਠੀਕ ਆ ਜੀ। ਤੇ ਗੱਲ ਹੁਣ ਰੇਟ ਦੀ ਰਹਿ ਗਈ, ਰੇਟ ਕਰੀਏ ਹਨਾ। ਥਾਣ ਬੜਾ ਸੋਹਣਾ ਲੱਗਾ, ਪਿਆਰਾ ਆ ਹਨਾ, ਮੋਟਾ ਮੋਟਾ ਥਾਣ ਲੱਗਾ, ਚੋਣ ਬੜੀ ਸੋਹਣੀ ਆਊਗੀ।
ਚਲੋ ਜੇ ਇਹਦਾ ਸੱਜਰ ਹੁੰਦੀ ਫਿਰ ਤਾਂ,
ਹਾਂਜੀ,
ਚਲੋ ਜੇ ਸੱਜਰ ਹੁੰਦੀ ਫਿਰ ਤਾਂ ਤੁਹਾਨੂੰ ਪਤਾ 60-65 ਹਜ਼ਾਰ ਦੀ ਵੈੜ, ਜਿਸ ਤਰ੍ਹਾਂ 20 ਲੀਟਰ ਵਾਲੀਆਂ ਬਾਹਰ।
ਆਓ ਹੁਣ ਤਿਆਰ ਆ ਬਿਲਕੁਲ।
ਹਾਂ, ਹਾਂਜੀ ਹਾਂਜੀ। ਬਾਕੀ ਚਲੋ 6-7 ਦਿਨ ਕਿਸੇ ਨੇ ਸਾਹਮਣੇ ਭੈਣ ਭਰਾ ਨੇ।
ਹਾਂ,
ਆਪਾਂ ਜਾਂ ਮੁੱਲ ਹਿਸਾਬ ਦਾ ਹੀ ਜਾਇਜ਼ ਹੀ ਕਰਨਾ, 50,000 ਦੀ ਦੇ ਦਾਂਗੇ।
ਕਿੰਨਾ ਮਾਨ ਤਾਨ ਖੁੱਲਾ ਕਰਦੇ।
3000 ਘੱਟ ਕਰ ਲਈ।
ਪੰਜ ਹੀ ਜਾਣ ਦੇ।
ਧੱਕਾ ਹੋ ਜਾਣਾ ਜੀ।
ਨਹੀਂ ਹੁੰਦਾ, ਜਾਣ ਦੇ।
ਇਹਨੇ ਬਸ।
45 ਦੀ ਜੱਸ ਨੂੰ ਕਰਦੇ ਜਾਂ
ਚਲੋ ਇਹਦੇ ਤੋਂ ਛੋਟ ਛੱਪਾ 150 ਹੋਣਾ ਹੈ, ਬਾਕੀ ਜ਼ਿਆਦਾ ਨਹੀਂ ਵੀ। ਬਾਕੀ ਦੁੱਧ ਵਾਲੀ ਵਹਿੜ ਹੈ, 17 18 ਲੀਟਰ ਦੁੱਧ ਅੱਗੇ, ਪਰ ਆਪਾਂ ਗਰੰਟੀ ਨਹੀਂ ਦਿੰਦੇ ਕੋਈ ਇੰਨੀ ਵੀ।
ਆ ਕੇ ਟਿੱਪ ਕੇ ਲਿਆਂਦੀ ਤਸੱਲੀ ਕਰ।
ਆ ਬਾਕੀ ਸੇਵਾ ਨਾ।
ਹਾਂ, ਚਲੋ ਸੱਜਣੋ, ਤਸੱਲੀ ਕਰਕੇ ਲੈ ਜਿਓ।
ਹਾਂਜੀ।
17 18 ਕਿਲੋ ਦੁੱਧ ਭਰੂਗੀ, ਵਹਿੜ ਚੰਗੀ ਸੋਹਣੀ ਆ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।